ਕਰਨਾ ਕਰ, ਕੋਈ ਗੱਲ ਨਹੀਂ।
ਕਿਰਨ,
ਲੈ ਤੇਰੀ ਮੰਮੀ ਆ ਗਈ।
ਮੰਮੀ ਆ ਗਏ।
ਕੀ ਹਾਲ ਹੈ ਪੁੱਤ? ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹਾਂਜੀ
ਸਤਿ
ਸਤਿ ਸ਼੍ਰੀ ਅਕਾਲ।
ਮੰਮੀ, ਠੀਕ ਆ।
ਹਾਂ, ਕੀ ਕੀਤਾ ਈ?
ਬੈਠੋ ਬੈਠੋ ਬੈਠੋ
ਮੈਂ ਤੇ ਤੂੰ ਘਬਰਾਹਟ ਪਾ ਦਿੱਤੀ ਹੈ, ਨੁਕਸਾਨ ਕਰਕੇ ਬਹਿ ਗਈ ਹੈ। ਕੀ ਹੋਇਆ ਕੀ ਹੈ?
ਬੈਠੋ ਬੈਠੋ ਭੈਣ ਜੀ, ਬਹਿ ਜਾ ਕਿਰਨ, ਤੂੰ ਵੀ ਬਹਿ ਜਾ।
ਮੈਂ ਤਾਂ ਸੁਣ ਕੇ ਹੀ ਨਹੀਂ ਮੇਰੇ ਕੋਲ ਰਿਹਾ ਗਿਆ।
ਬਹਿ ਜਾਓ ਮੰਮੀ।
ਨਹੀਂ ਪਾਣੀ ਨਾ, ਪਾਣੀ ਲੈ ਕੇ ਆ।
ਆਇਓ, ਆਓ ਭੈਣ ਜੀ, ਬੈਠ।
ਕੋਈ ਨਹੀਂ ਪੰਨੀ।
ਕੀ ਕੀ ਕੀਤਾ ਈ? ਇੱਕ ਰਾਤ ਗਈ ਆ, ਇੱਕ ਰਾਤ ਨੂੰ ਘਰ ਸੰਭਾਲ ਸਕੀ ਆਪਣਾ, ਇੰਨਾ ਨੁਕਸਾਨ ਕਰ ਦਿੱਤਾ ਫੜ ਕੇ। ਸਿਆਣੀ ਬਿਆਣੀ ਭੈਣ ਜੀ, ਤੁਸੀਂ ਸਿਆਣੇ ਵੇ, ਤੁਸੀਂ ਕੀ ਕੀਤਾ? ਦੇਖਿਆ ਹੀ ਨਹੀਂ ਇਹਨੂੰ, ਇਹ ਕਿੱਥੇ ਪੈਸੇ ਰੱਖਦੀ ਪਈ ਆ।
ਭੈਣ ਜੀ ਮੈਨੂੰ ਤਾਂ ਪਤਾ ਹੀ ਨਹੀਂ ਇਹਨੇ ਪੈਸੇ ਕਿੱਥੇ ਰੱਖੇ ਆ।
ਦੱਸ ਗੋਲਡੀ ਕੀ ਕਹੇਗਾ? ਇਹਨੇ ਤੇ ਵਿਸ਼ਵਾਸ ਉਹਦਾ ਖੋਹ ਲਿਆ।
ਨਾ ਨਾ ਭੈਣ ਜੀ, ਵਿਸ਼ਵਾਸ ਕਾਹਦਾ ਖੋਹ ਲਿਆ ਇਹਨੇ? ਭੈਣ ਜੀ ਇੱਧਰ ਉਧਰ ਹੀ ਕਿਤੇ ਰੱਖੇ ਹੋਣੇ, ਕੋਈ ਨਹੀਂ ਮੈਂ ਵੇਹਨੀ ਆ।
ਕਹਿੰਦੀ ਮੈਨੂੰ ਪਤਾ ਹੀ ਨਹੀਂ ਲੱਗਦਾ ਪਿਆ, ਘਬਰਾਈ ਐ ਨਾ। ਮੈਨੂੰ ਫੋਨ ਤੇ ਗੱਲ ਕੀਤੀ ਹੈ, ਰੋਣ ਵਾਲਾ, ਮੈਂ ਰੋਂਦੀ ਪਈ ਸੀ ਫੋਨ ਦੇ ਉੱਤੇ।
ਅੱਛਾ, ਤੁਹਾਨੂੰ ਇਹਨੇ ਫੋਨ ਕਰਕੇ ਦੱਸਿਆ?
ਹਾਂ, ਮੈਂ ਮੈਨੂੰ ਤਾਂ ਇਹਨੇ ਦੱਸਿਆ ਫੋਨ ਕਰਕੇ ਕਿ ਮੰਮੀ ਪੈਸੇ ਦੇਖੇ ਤੁਸੀਂ, ਪੈਸੇ ਲੱਭਦੇ ਹੀ ਨਹੀਂ ਪਏ, ਗੋਲਡੀ ਦੇ ਪੈਸੇ ਸੀ। ਮੈਂ ਤੇ ਉਸ ਵੇਲੇ ਘਬਰਾ ਗਈ, ਮੈਂ ਤਾਂ ਇਹ ਦੋ ਮਹੀਨੇ ਨਹੀਂ ਸੀ ਆਣਾ। ਇਹਦੀ ਗੱਲ ਸੁਣ ਕੇ ਮੈਂ ਕਿਹਾ ਤੂੰ ਰੱਖ ਫੋਨ, ਮੈਂ ਹੁਣੇ ਆਨੀ ਘੰਟੇ 'ਚ ਤੇਰੇ ਕੋਲ। ਮੈਂ ਤੇ ਆਪ ਸੁਣ ਕੇ ਕੁਛ ਹੋਣ ਲੱਗ ਪਿਆ ਤੇ ਗਏ ਕਿੱਥੇ ਪੈਸੇ, ਘਰ ਚੋਂ ਕਿੱਥੇ ਜਾ ਸਕਦੇ?
ਮੈਂ ਪਾਣੀ ਵੇਖ ਕੇ ਆਈ, ਤੁਸੀਂ ਕਰੋ ਗੱਲ।
ਨਹੀਂ ਕੋਈ ਨਹੀਂ, ਬੈਠੋ ਤੁਸੀਂ, ਆ ਜਾਂਦਾ ਪਾਣੀ ਵੀ। ਦੇਖੇ ਸਾਰੇ ਪਾਸੇ ਦੇਖਿਆ, ਫੋਲਿਆ ਵਾ ਅੱਲਾ।
ਵੇਖ ਤੇ ਲਿਆ ਮੰਮੀ, ਸਾਰਾ ਕੁਝ ਤੇ ਫੋਲ ਲਿਆ, ਹੁਣ ਕਿੰਨਾ ਕੁ ਫੋਲਾਂ ਮੈਂ?
ਪਰਸ ਪੁਰਸ ਆਪਣੇ ਫੋਲ ਵੇ, ਜਿੱਥੇ ਰੱਖੇ ਆ ਉੱਥੇ ਦੇਖ, ਆਸ-ਪਾਸ ਕਿਤੇ ਇੰਝ ਹੀ ਰੱਖੇ ਗਏ ਹੋਣ, ਪਰਸ ਨਾ ਪਏ ਹੋਣ ਤੇਰੇ ਕੋਲ।
ਆਪਣਾ ਪਰਸ ਵੀ ਫੋਲ ਲਿਆ ਵਾ।
ਨਹੀਂ ਇਹਨਾਂ ਦਾ ਸਮਾਨ ਫੋਲਿਆ ਹੀ?
ਕਿੰਨਾ ਦਾ ਮੰਮੀ?
ਉਹ ਸੱਸ ਦਾ ਤੇ ਦਾਦੀ ਦਾ, ਹੋਰ ਕਿਹਦਾ ਫੋਲਣਾ ਹੀ? ਉਹ ਮੇਰਾ ਫੋਲਣਾ ਹੀ।
ਉਹ ਮੰਮੀ, ਤੁਹਾਡਾ ਦਿਮਾਗ ਖਰਾਬ ਹੋ ਗਿਆ ਵਾ। ਮੈਂ ਉਹਨਾਂ ਦਾ ਸਮਾਨ ਕਾਹਤੋਂ ਫੋਲਣਾ ਵਾ?
ਉਹ ਵੇ ਸੀ ਕਿਸੇ ਰੱਖੇ ਹੀ ਜਾਂਦੇ ਆ। ਮੈਂ ਥੋੜੀ ਕਿ ਉਹਨਾਂ ਨੇ ਚੁੱਕ ਲਏ, ਕਿਸੇ ਨੇ ਰੱਖੇ ਹੀ ਜਾਂਦੇ ਉੱਥੇ, ਉਹਨਾਂ ਦੇ ਬੈਗ 'ਚ ਹੀ ਸਮਝ ਕੇ ਰੱਖ ਕੇ ਲਏ।
ਉਹ ਮੈਂ ਐਡੀ ਪਾਗਲ ਨਹੀਂ ਆ। ਮੈਂ ਪਰਸ ਦੇ ਆਪਣੇ ਪਰਸ ਦੇ ਵਿੱਚ ਪੈਸੇ ਰੱਖੇ ਸੀ, ਨਾ ਕਿ ਉਹਨਾਂ ਦੇ ਪਰਸ ਵਿੱਚ। ਤੁਹਾਡੇ ਤੇ ਕਹਿਣ ਦਾ ਮਤਲਬ ਹੀ ਕੁਝ ਹੋਰ ਲੱਗਣ ਦਿਆ ਮੈਨੂੰ।
ਹੱਦ ਹੋ ਗਈ। ਇੱਕ ਤੇ ਤੈਨੂੰ ਸਮਝਾ, ਇਹੀ ਤੇ ਤੇਰਾ ਸਿਆਪਾ ਵਾ, ਤੂੰ ਗੱਲ ਸਮਝਦੀ ਹੋ ਨਹੀਂ। ਜਿਸ ਵੇਲੇ ਕੋਈ ਗੱਲ ਹੁੰਦੀ ਸਮਝਦੀ ਨੀ। ਹਰ ਵਾਰ ਮੈਨੂੰ ਉਲਟ ਪਏ ਨਹੀਂ, ਮੈਂ ਤੈਨੂੰ ਸਮਝਾਣਾ ਹੀ, ਤੂੰ ਮੇਰੇ ਸਿਰ ਤੇ ਹੀ ਪਈ ਜਾ।
ਉਹ ਮੰਮੀ, ਕਿਹੋ ਜਿਹੀਆਂ ਗੱਲਾਂ ਕਰਨ ਦੇ ਜੇ, ਤੁਹਾਡਾ ਦਿਮਾਗ ਖਰਾਬ ਹੋ ਗਿਆ? ਉਹ ਪੈਸੇ ਤੇ ਮੈਂ ਰੱਖੇ ਆ, ਉਹ ਵੀ ਅਲਮਾਰੀ ਦੇ ਵਿੱਚ। ਉਹਨਾਂ ਨੂੰ ਨਾ ਪੈਰ ਨਹੀਂ ਲੱਗੇ ਹੋਏ ਜਿਹੜੇ ਉਹ ਚੱਲ ਕੇ ਤੇ ਮੰਮੀ ਦੇ ਬੈਗ 'ਚ ਜਾਂ ਦਾਦੀ ਦੇ ਸਮਾਨ ਦੇ ਵਿੱਚ ਚੱਲ ਜਾਣਗੇ।
ਤੇ ਕਿਸ ਤਰ੍ਹਾਂ ਪਤਾ ਲੱਗੇਗਾ? ਜੇ ਫੋਲਾ ਫੋਲੀ ਕਰੀ, ਕਿਸ ਤਰ੍ਹਾਂ ਪਤਾ ਲੱਗੇਗਾ?
ਉਹ ਮੰਮੀ, ਮੈਂ ਉਹਨਾਂ ਦਾ ਸਮਾਨ ਨਹੀਂ ਫੋਲਣਾ। ਤੁਹਾਨੂੰ ਮੈਂ ਇਸ ਕਰਕੇ ਬੁਲਾਇਆ ਤਾਂ ਕਿ ਤੁਸੀਂ ਮੇਰੀ ਹੈਲਪ ਕਰੋ ਔਰ ਨਾ ਕਿ ਮੇਰੀ ਟੈਨਸ਼ਨ ਹੋਰ ਵਧਾਓ।
ਦਸ ਮਿੰਟ ਟੈਨਸ਼ਨ ਵਧਾਉਣ ਆਈ ਆ ਤੇਰੀ? ਤੇਰੇ ਕਹਿਣ ਤੇ ਆਈ ਹਾਂ ਮੈਂ। ਮੈਂ ਤੇ ਦੋ ਮਹੀਨੇ ਨਹੀਂ ਸੀ ਆਣਾ। ਮੈਂ ਨਹੀਂ ਤੇ ਫੋਲਣ ਲੱਗੀ ਸਮਾਨ ਇਹਨਾਂ ਦਾ, ਤੂੰ ਨਹੀਂ ਫੋਲਣਾ ਤੇ।
ਉਹ ਮੰਮੀ, ਤੁਹਾਡਾ ਦਿਮਾਗ ਮੈਨੂੰ ਲੱਗਦਾ ਸੱਚੀ ਖਰਾਬ ਹੋ ਗਿਆ ਵਾ। ਪਤਾ ਨਹੀਂ ਕਿਹੋ ਕਿਹੋ ਜਿਹੇ ਤੁਹਾਡੇ ਦਿਮਾਗ 'ਚ ਸੋਚਾਂ ਭਰੀ ਜਾਂਦੀਆਂ ਵਾ।
ਨਹੀਂ, ਮੈਂ ਤੇ ਇੱਥੇ ਨਹੀਂ ਸੀ, ਨਹੀਂ ਤੇ ਮੈਂ ਆਪਣਾ ਸਮਾਨ ਵੀ ਤੇਰੇ ਅੱਗੇ ਰੱਖ ਦੇਣਾ ਸੀ ਕਿ ਵੀ ਫੋਲ ਲੈ। ਤੈਨੂੰ ਪਤਾ ਨਹੀਂ ਕੀ ਹੁੰਦਾ, ਐਵੇਂ ਕਲਪੀ ਜਾਨੀ ਕਲਪੀ ਜਾਨੀ। ਮੈਂ ਫੋਲਣੀ, ਉਹ ਗਈਆਂ ਰਸੋਈ ਤੇ ਮੈਂ ਫੋਲਣੀ ਜਾ ਕੇ ਸਮਾਨ ਉਹਨਾਂ ਦਾ। ਤੂੰ ਨਹੀਂ ਫੋਲਣਾ ਤੇ ਨਾ ਸਹੀ, ਮੈਂ ਫੋਲ।
ਉਹ ਮੰਮੀ
ਹਾਂ, ਕੀ ਹੈ? ਆ ਜਾ ਤੂੰ ਵੀ ਨਾਲ ਵੇਖ ਲੈ।
ਵੇਖ ਹੀ ਲੈ, ਮੈਂ ਤੁਹਾਨੂੰ ਆਪ ਨਹੀਂ ਪਤਾ ਲੱਗਦਾ ਤੁਸੀਂ ਉਹਨਾਂ ਦਾ ਸਮਾਨ ਫੋਲਣਾ ਵਾ।
ਨਹੀਂ ਤੇ ਮੇਰਾ ਫੋਲ ਲੈ, ਮੈਂ ਜਿਹੜਾ ਬੈਗ ਲੈ ਕੇ ਆਇਆ ਫੋਲ ਲੈ ਫਿਰ।
ਮੈਂ ਤੇ ਕਿਹਾ ਹੀ ਨਹੀਂ ਨਾ ਤੁਸੀਂ ਚੋਰੀ ਕੀਤੇ ਕਿ ਮੰਮੀ ਨੇ ਕੀਤੇ ਕਿ ਮੈਂ ਤੇ ਚੋਰੀ ਦਾ ਨਾਮ ਕਿਸੇ ਤੇ ਲਾਣ ਹੀ ਨਹੀਂ ਦੇ।
ਉਹ ਪੈਸੇ ਤੇ ਲੱਭਣੇ ਚਾਹੀਦੇ ਆ ਕਿ ਨਹੀਂ?
ਉਹ ਮੰਮੀ, ਉਹ ਤੁਹਾਡਾ ਤੇ ਦਿਮਾਗ ਮੈਨੂੰ ਲੱਗਦਾ ਸੱਚੀ ਖਰਾਬ ਹੋ ਗਿਆ ਵਾ। ਉਹ ਮੰਮੀ ਤੇ ਦਾਦੀ ਦਾ ਸਮਾਨ ਤੁਸੀਂ ਫੋਲਣਾ ਵਾ, ਆਪ ਤੇ ਤੁਸੀਂ ਨਿਕਲਣਾ ਵਾ ਘਰੋਂ ਤੇ ਲੱਗਦਾ ਮੈਨੂੰ ਵੀ ਕਢਵਾ ਕੇ ਹੀ ਛੱਡਣਾ ਵਾ।
ਜਦੋਂ ਦੀ ਮੈਂ ਆਈ ਆ ਨਾ, ਤੂੰ ਇਹੀ ਗੱਲਾਂ 'ਚ ਲੱਗੀ, ਇੱਕ ਗਲਾਸ ਪਾਣੀ ਨਹੀਂ ਪਿਲਾ ਸਕੀ। ਕਿਸੇ ਨੇ ਨਹੀਂ ਪਾਣੀ ਪੁੱਛਿਆ। ਜਾਂ ਪਾਣੀ ਲੈ ਕੇ ਆ ਮੇਰੇ ਲਈ, ਨਾਲੇ ਸੱਸ ਨੂੰ ਕਿਸੇ ਕੰਮ ਲਾ ਕੇ ਆ ਰਸੋਈ 'ਚ।
ਮੈਂ ਪਾਣੀ ਲੈ ਕੇ ਆਨੀ ਤੁਹਾਡੇ ਵਾਸਤੇ। ਮੰਮੀ ਨੇ ਨਾ ਆ ਕੇ ਪੰਗਾ ਹੀ ਪਾਤਾ ਮੇਰੇ ਭਾ ਦਾ।
ਪਤਾ ਨਹੀਂ ਮੈਂ ਕਿਹਾ ਵੀ ਸੀ ਨਿੰਬੂ ਲੈ ਕੇ ਆਇਓ। ਹਾਂ ਕਿ
ਮੰਮੀ, ਕੀ ਲੱਭਣ ਦੇ ਜੇ?
ਉਹ ਕੁਝ ਨਹੀਂ, ਮੈਂ ਕਿਹਾ ਤੇਰੀ ਮੰਮੀ ਆਏ ਨਾ, ਬਾਹਰ ਗਰਮੀ ਕਿੰਨੀ ਆ, ਤੇ ਮੈਂ ਕਿਹਾ ਚੱਲ ਨਿੰਬੂ ਪਾਣੀ ਬਣਾ ਦਿੰਨੀ ਆ। ਉਹ ਨਿੰਬੂ ਮੈਨੂੰ ਲੱਭਣ ਨਹੀਂ ਡਏ ਹੈਗੇ।
ਚਲੋ ਮੰਮੀ ਛੱਡੋ, ਕੋਈ ਗੱਲ ਨਹੀਂ। ਉਹ ਆਪਣੇ ਆ ਨਿੰਬੂ ਹੈਗੇ ਤੇ ਆ।
ਹਾਂ, ਅੱਛਾ ਲੈ, ਮੇਰਾ ਧਿਆਨ ਹੀ ਨਹੀਂ ਪਿਆ ਉਦੋਂ ਨਿੰਬੂਆਂ ਤੇ।
ਚਲੋ ਮੈਂ ਤੁਹਾਡੇ ਨਾਲ ਸੰਭਾਲ ਦਿੰਨੀ ਆ, ਤੁਸੀਂ ਇਕੱਲੇ ਕਿੱਥੇ ਲੱਗੇ ਹੋਏ ਜੇ?
ਅੱਛਾ, ਤੇਰੀ ਮੰਮੀ ਨੂੰ ਪੁੱਤ ਪਾਣੀ ਤੇ ਦੇਣਾ ਨਾ ਪਹਿਲਾਂ।
ਲਿਆਓ ਪਾਣੀ, ਮੈਂ ਦੇ ਆਨੀ।
ਅੱਛਾ ਠੀਕ ਆ, ਚੱਲ ਕਰ ਲਾ ਪਾਣੀ ਫਿਰ।
ਠੀਕ।
ਅੱਛਾ, ਮੈਂ ਸਬਜ਼ੀ ਸਾਂਭ ਲਵਾਂ ਫਿਰ।
ਹਾਂਜੀ ਮੰਮੀ, ਤੁਸੀਂ ਆਹ ਕਰ ਲਓ।
ਅੱਛਾ ਠੀਕ ਆ, ਚੱਲ ਜਾ ਦੇ ਕੇ ਆ ਪਾਣੀ, ਪਾਣੀ ਦੇ ਕੇ ਆ।
ਠੀਕ ਆ ਮੰਮੀ।
ਹੋਰ ਲੋ ਮੇਰੇ ਨਾਲ ਪੰਗੇ। ਮੈਂ ਵੀ ਕਿਰਨ ਦੀ ਮਾਂ ਵਾਂ, ਤੁਹਾਨੂੰ ਇੱਥੇ ਕਢਵਾ ਕੇ ਨਾ ਛੱਡਿਆ ਤੇ ਫੇਰ ਦੇਖਣਾ।
ਹੁਣ ਪਿਓ ਦੀ ਧੀਓ ਤੁਹਾਡੀ ਖੈਰ ਨਹੀਂ, ਮੈਂ ਵੀ ਤੈਨੂੰ ਕੱਢ ਕੇ ਹੀ ਸਾਹ ਲਵਾਂਗੀ ਇੱਥੋਂ, ਜਿੰਨਾ ਤੁਸੀਂ ਕੀਤਾ ਹੈ ਇੱਥੇ ਕੰਮ। ਪਤਾ ਨਹੀਂ ਕਿੱਥੇ ਜਾ ਕੇ ਬਹਿ ਗਈ ਹੈ, ਅਜੇ ਤੱਕ ਆਈ ਹੋ ਨਹੀਂ।
ਹੈਲੋ ਮੰਮੀ, ਪਾਣੀ।
ਕਿੱਥੇ ਰਹਿ ਗਈ ਸੀ ਪੁੱਤ? ਮੈਂ ਕਦੋਂ ਦੀ ਖੜੀ ਆ, ਥੱਕ ਗਈ ਖਲੋ ਖਲੋ ਕੇ।
ਤੇ ਮੰਮੀ ਤੁਸੀਂ ਬਹਿ ਜਾਂਦੇ ਇੱਥੇ।
ਮੈਂ ਤੇ ਪਾਣੀ ਨੂੰ ਉਡੀਕਣ ਡਈ ਕਿ ਆਂਦੀ ਹੈ ਲੈ ਕੇ।
ਚਲੋ ਪੀ ਲਓ ਪਾਣੀ ਹੁਣ ਫਿਰ।
ਪੀ ਲੈ ਤੂੰ ਵੀ।
ਨਹੀਂ ਨਹੀਂ, ਮੈਂ ਪੀ ਲਿਆ, ਤੁਸੀਂ ਪੀਓ।
ਤੂੰ ਆਪਣਾ ਮੂੰਹ ਕਿਉਂ ਬਣਾਇਆ? ਫਿਕਰ ਨਾ ਕਰ, ਲੱਭ ਪੈਣੇ ਆ ਪੈਸੇ, ਕਿਧਰੇ ਨਹੀਂ ਜਾਂਦੇ।
ਫਿਕਰ ਤੇ ਮੰਮੀ ਵੇਖੋ ਹੁੰਦਾ ਹੀ ਆ, ਉਹ ਪੈਸੇ ਥੋੜੇ ਨਹੀਂ ਸੀਗੇ, ਪੈਸੇ ਜ਼ਿਆਦੇ ਸੀਗੇ।
ਉਹ ਤਾਂ ਠੀਕ ਹੈ ਤੇਰੀ ਗੱਲ, ਮਿਲਨੇ ਇੱਥੋਂ ਹੀ ਘਰ ਚੋਂ ਹੀ ਹੋ। ਤੂੰ ਇਹ ਫਿਕਰ ਨਾ, ਤੂੰ ਸਾਰਾ ਕੁਝ ਫੋਲ ਲਿਆ ਨਾ, ਤੂੰ ਵੇਖੀ ਸੀ ਤੇਰੀ ਮਾਂ ਹੁਣ ਆ ਗਈ, ਸਭ ਕੁਝ ਠੀਕ ਕਰ ਦੇਗੀ, ਘਬਰਾ ਨਾ ਤੂੰ।
ਮੰਮੀ ਸਾਰਾ ਘਰ ਤੇ ਫੋਲ ਲਿਆ ਵਾ, ਕਿੱਥੇ ਲੱਭੇ ਮੈਨੂੰ ਪੈਸੇ?
ਉਹ ਕੋਈ ਨਹੀਂ, ਇੱਕ ਬਾਰੀ ਇੱਧਰ ਦੀ ਲੈ ਗਈ ਹੈ ਨਾ, ਕੋਈ ਨਹੀਂ ਉਹ ਵੀ ਫੋਲ ਲਾਂਗੇ, ਕੋਈ ਗੱਲ ਨਹੀਂ। ਲੱਭ ਪੈਣੇ, ਵੇਖ ਲਈ ਉੱਥੋਂ ਹੀ ਲੱਭਣੇ, ਐਵੇਂ ਨਾ ਘਬਰਾਈ ਜਾ।
ਕੱਪੜੇ ਵੀ ਇੱਥੇ ਹੀ ਪਏ ਸਾਰੇ।
ਕਿਰਨ,
ਹਾਂਜੀ।
ਮੰਮੀ ਹੁਣੇ ਉੱਠ ਗਏ?
ਨਹੀਂ, ਹਜੇ ਅੰਦਰ ਹੀ ਹੈਗੇ ਆ।
ਹੂੰ, ਚਾਹ ਧਰੀ ਆ?
ਹਾਂਜੀ ਹਾਂਜੀ, ਚਾਹ ਧਰੀ ਹੋਈ ਆ।
ਲਿਆ ਚਾਹ ਪਿਆ, ਨਾਲੇ ਦੋ ਫੁਲਕੇ ਖਵਾ ਤੇ ਚਲੀਏ ਫਿਰ।
ਹਾਂਜੀ, ਚਲੋ ਠੀਕ ਆ।
ਤੇ ਇੱਕ ਉਹ ਪੈਸੇ ਲਿਆ ਦੀ ਮੈਨੂੰ।
ਪੈਸੇ ਹੋ ਨਾ, ਮੈਂ ਤੁਹਾਨੂੰ ਬਾਅਦ ਚੋਂ ਦੇ ਦਿੰਦੀ ਆ ਪੈਸੇ।
ਤੂੰ ਪੈਸਿਆਂ ਦੇ ਨਾਂ ਤੇ ਹੈਰਾਨ ਹੀ ਕਿਉਂ ਹੋ ਜਾਂਦੀ? ਤੇਰੇ ਤੇ ਰੰਗ ਢੰਗ ਹੀ ਬਦਲ ਜਾਂਦੇ ਆ।
ਨਹੀਂ ਨਹੀਂ, ਪਤਾ ਕੀ ਆ, ਮੈਂ ਨਾ ਅੱਜ ਬਿਜ਼ੀ ਬਹੁਤ ਜ਼ਿਆਦਾ ਵਾਂ, ਕੰਮ ਬਹੁਤ ਜ਼ਿਆਦਾ, ਤੁਹਾਨੂੰ ਪਤਾ ਹੀ ਆ। ਤੇ
ਕਿਰਨ, ਮੈਨੂੰ ਤੇ ਐਂ ਲੱਗਦਾ ਜਿਸ ਤਰ੍ਹਾਂ ਤੂੰ ਕਿਤੇ ਵਰਤ ਬੈਠੀ ਆ ਪੈਸੇ ਤੇ ਮੈਨੂੰ ਦੱਸਣ ਨਹੀਂ ਡਈ।
ਨਹੀਂ ਨਹੀਂ, ਮੈਂ ਕਿੱਥੇ ਵਰਤਣੇ ਪੈਸੇ, ਮੈਂ ਕੀ ਕਰਨੇ ਇੰਨੇ ਬੜੇ ਪੈਸੇ ਨਾਲੇ।
ਤੇ ਜੇ ਵਰਤੇ ਗਏ ਆ ਤੇ ਦੱਸ, ਆਪਣੇ ਹੱਥ ਵੇਖ, ਤੇਰੇ ਤੇ ਹੱਥਾਂ ਤੋਂ ਲੱਗਣ ਡਿਆ ਵਾ ਕਿ ਤੂੰ ਕਨਫਿਊਜ਼ ਹੈਗੀ ਕਿਸੇ ਗੱਲ ਤੋਂ।
ਨਹੀਂ ਨਹੀਂ, ਮੈਂ ਨਾ ਕੋਈ ਗੱਲ ਨਹੀਂ, ਤੁਸੀਂ ਜਦੋਂ ਆਓਗੇ ਨਾ ਮੈਂ ਤੁਹਾਡੇ ਲਿਆ ਕੇ ਰੱਖਾਂਗੀ ਪੈਸੇ।
ਕਿੱਥੋਂ ਲਿਆ ਕੇ ਰੱਖਾਂਗੀ?
ਮਤਲਬ ਕਿ ਅੰਦਰੋਂ ਅਲਮਾਰੀ ਦੇ ਵਿੱਚੋਂ। ਮੈਨੂੰ ਨਾ ਹਜੇ ਕੰਮ ਬੜਾ ਵਾ ਤੇ ਕਾਸ਼ੀ ਵੀ ਠੀਕ ਨਹੀਂ ਹੈਗੀ।
ਤੂੰ ਚਾਹ ਫੜਾ, ਮਿੰਟ ਇੱਕ ਲੱਗਣਾ, ਜਾਂ ਪੈਸੇ ਲਿਆ।
ਕੀ ਹੋਇਆ ਗੋਲਡੀ?
ਕੁਛ ਨਹੀਂ ਮੰਮੀ, ਮੈਨੂੰ ਤਿੰਨ ਦਿਨ ਹੋ ਗਏ ਪੈਸੇ ਮੰਗਣ ਡਿਆਂ ਨੂੰ, ਅ, ਮੇਰਾ ਟਾਈਮ ਨਹੀਂ ਲੱਗਦਾ, ਮੈਂ ਲਿਆ ਦਿੰਨੀ ਆ, ਮੇਰਾ ਟਾਈਮ ਨਹੀਂ ਲੱਗਦਾ, ਮੈਂ ਲਿਆ ਦਿੰਨੀ ਆ, ਬਸ।
ਪੁੱਤ ਤਾਂ
ਇੱਥੋਂ ਅਲਮਾਰੀ ਚੋਂ ਪੈਸੇ ਲਿਆਉਣ ਲੱਗਿਆ ਟਾਈਮ ਕਿੰਨਾ ਕੁ ਲੱਗਦਾ? ਤੂੰ ਮੈਨੂੰ ਦੱਸ ਕਿੱਥੇ ਪਈ ਚਾਬੀ, ਮੈਂ ਵਾਪੀ ਲਿਆਉਂਦਾ।
ਨਾ ਦਬਕੇ ਮਾਰ, ਨਿਆਣੀ ਸਿਆਣੀ ਐ, ਦੇ ਦਿੰਦੀ ਐ। ਕੰਮ ਪਤਾ ਕਿੰਨਾ, ਅੱਜ ਸਵੇਰ ਦੀ ਲੱਗੀ, ਇੱਕ ਮਿੰਟ ਨਹੀਂ ਖਲੋ ਕੇ ਦੇਖਿਆ ਨੇ।
ਮੰਮੀ, ਪੈਸੇ ਮੰਗਣੇ ਦਬਕੇ ਦਬਕੇ ਮਾਰਨਾ ਹੁੰਦਾ ਵਾ?
ਨਹੀਂ ਨਹੀਂ, ਦੇਖ ਪਾਇਲ ਵੀ ਨਹੀਂ ਆਈ, ਸਵੇਰ ਦੀ ਲੱਗੀ ਹੈ, ਕਦੀ ਤੇਰੀ ਮੰਮੀ ਦੇ, ਕਦੀ ਦਾਦੀ ਦੇ, ਕਦੀ ਮੈਨੂੰ ਵੇ, ਵਿਚਾਰੀ ਲੱਗੀ ਹੋਈ ਹੈ। ਉੱਤੋਂ ਆਕਾਸ਼ ਵੀ ਬੁਖਾਰ ਨਾਲ ਪਈ ਹੈ ਇੰਨਾ ਜ਼ਿਆਦਾ, ਹੁਣ ਟਾਈਮ ਨਹੀਂ ਲੱਗਦਾ ਪਿਆ ਸਵੇਰ ਦਾ। ਆਪ ਤੇ ਉਹਨੇ ਚੱਜ ਨਾਲ ਰੋਟੀ ਪਾਣੀ ਉਹ ਨਹੀਂ ਖਾਧਾ।
ਮੈਨੂੰ ਸਪੈਸ਼ਲ ਬੈਂਕ 'ਚ ਜਾਣਾ ਪੈਣਾ ਪੈਸੇ ਲਿਆਉਣ ਵਾਸਤੇ, ਮੈਨੂੰ ਪੈਸੇ ਜ਼ਰੂਰੀ ਚਾਹੀਦੇ ਆ।
ਉਹ ਦੇ ਦਿੰਦੀ ਪੁੱਤਰ, ਦੇ ਦਿੰਦੀ ਕਹਿੰਦੀ। ਗੋਲਡੀ ਚਾਹ ਪਿਲਾਈ ਕਿ ਨਹੀਂ ਪਿਲਾਈ ਤੂੰ?
ਹਾਂਜੀ ਮੰਮੀ, ਧਰੀ ਹੋਈ ਹੈ ਚਾਹ।
ਲੈ ਮੈਂ ਵੇਖਣੀ, ਮੰਮੀ ਨਾ ਉਠਾਈ, ਮੈਂ ਬਣਾ ਕੇ ਲਿਆਨੀ ਆ ਚਾਹ। ਤੇ ਕੋਈ ਗੱਲ ਨਹੀਂ, ਤੂੰ ਘਰ ਕਰ।
ਚਲੋ।
ਚਲ ਉਹਨੂੰ ਤੇ ਬਹਿਣ ਦਾ ਨਹੀਂ ਸਵੇਰ ਦਾ ਵੇਲਾ, ਮੈਂ ਤੇ ਸ਼ਕਲ ਵੇ ਵੇਖਦੀ ਪਈ ਆ, ਕੁਲੀ ਜਿਹੀ ਹੈ ਤੇ ਦੱਸ ਕਿੰਨਾ ਉਹਨੂੰ ਕੰਮ ਪਿਆ ਸਵੇਰ ਦਾ, ਉੱਤੋਂ ਅੱਤ ਦੀ ਗਰਮੀ, ਘਬਰਾਈ ਹੈ।
ਚਲੋ ਜਾਓ ਤੁਸੀਂ ਲਿਆਓ।
ਆ ਮੈਂ ਲਿਆਨੀ ਬਣਾ।
ਜਾ ਮੰਮੀ ਚਾਹ ਲਿਆਉਣ ਲੱਗੇ, ਤੂੰ ਜਾ ਪੈਸੇ ਕੱਢ ਲਿਆ।
ਪੈਸੇ?
ਗੋਲਡੀ,
ਜਾ, ਮੰਮੀ ਉੱਠ ਗਈ ਵੇਖ।
ਗੋਲਡੀ।
ਹਾਂਜੀ ਹਾਂਜੀ। ਹੱਦ ਹੋ ਗਈ ਕਿਰਨ ਤੇਰੇ ਵਾਲੀ, ਮੈਨੂੰ ਤੇਰੀ ਨਹੀਂ ਸਮਝ ਆਉਂਦੀ ਤੂੰ ਕਰਨ ਕੀ ਡਈ ਆ।
ਆਏ ਹਾਏ ਵੇ ਗੋਲਡੀ, ਕੀ ਗੱਲ ਕਰਨ ਡਿਆ ਤੂੰ? ਤੂੰ ਗੱਲ ਪੈਸਿਆਂ ਦੀ ਕਰਨ ਡਿਆ ਨਾ?
ਪੈਸਿਆਂ ਦੀ ਕਰਨ ਡਿਆ, ਮੈਨੂੰ ਤਿੰਨ ਦਿਨ ਹੋ ਗਏ ਪੈਸੇ ਮੰਗਣ ਡਿਆਂ ਨੂੰ, ਮੈਨੂੰ ਪੈਸੇ ਹੀ ਨਹੀਂ ਦੇਣ ਡਈ। ਮੈਂ ਕਿਹਾ ਜੇ ਵਰਤ ਲਏ ਆ ਤੇ ਮੈਨੂੰ ਸਿੱਧੀ ਤਰ੍ਹਾਂ ਦੱਸ ਦੇ ਕੀ ਵਰਤੇ ਗਏ ਆ।
ਤੈਨੂੰ ਇੰਨੇ ਕੁਝ ਨਹੀਂ ਦੱਸਣਾ, ਤੈਨੂੰ ਮੈਂ ਦੱਸਦੀ ਆ।
ਤੁਸੀਂ ਮੰਮੀ?
ਮਤਲਬ ਦੱਸੋ।
ਹਾਂ ਪੁੱਤ, ਦੱਸਦੀ ਤੈਨੂੰ ਮੈਂ।
ਮੰਮੀ, ਕੀ ਕੀ ਕਹਿੰਦੇ ਜੇ ਤੁਸੀਂ? ਕੀ ਦੱਸਣਾ?
ਤੂੰ ਛੱਡ, ਤੂੰ ਮੈਨੂੰ ਰੋਕ ਨਾ ਹੁਣ, ਮੈਨੂੰ ਦੱਸ ਦੇ, ਦੱਸ ਲੈਣ ਦੇ ਇਹਨੂੰ। ਤਿੰਨ ਚਾਰ ਦਿਨ ਹੋ ਗਏ ਮੁੰਡਾ ਪੈਸੇ ਮੰਗਣ, ਤੂੰ ਮੈਨੂੰ ਦੱਸਣ ਨਹੀਂ ਦੇਣ ਡਈ ਉਹਨੂੰ।
ਕੀ ਚੋਲ ਮੋਲਾ, ਮੈਨੂੰ ਦੱਸੋ ਕੀ ਗੱਲ ਆ,
ਰਹਿਣ ਦੇ ਹੁਣ ਨਹੀਂ, ਤੂੰ ਮੇਰੇ ਵਾਸਤੇ ਕੁਝ ਨਾ ਲੈ ਕੇ ਆ, ਤੈਨੂੰ ਮੈਂ ਦੱਸਦੀ ਗੋਲਡੀ ਸਾਰੀ ਗੱਲ।
ਮੈਂ ਨਾ ਤੁਹਾਡੇ ਲਈ ਚਾਹ ਲੈ ਕੇ ਆਨੀ।
ਦੱਸੋ।
ਗੱਲ ਇਹ ਹੈ ਪੁੱਤਰ, ਪੈਸੇ ਤੇਰੇ ਮੈਂ ਵਰਤ ਲਏ, ਉਹ ਡਰਦੀ ਤੈਨੂੰ ਦੱਸਣ ਨਹੀਂ ਡਈ।
ਤੁਸੀਂ?
ਤੇਰੇ ਚ ਅਹ, ਲੁਕਾਉਣ ਵਾਲੀ ਗੱਲ ਕਿਹੜੀ ਆ? ਤੇ ਤੁਸੀਂ ਮੰਮੀ ਸੱਤਰ ਹਜ਼ਾਰ ਰੁਪਇਆ ਸੀ, ਤੁਸੀਂ ਕਿੱਥੇ ਵਰਤ ਲਿਆ?
ਮੈਂ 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 ਨਾ ਪੁੱਤ ਉਹ ਸੁਨਿਆਰੇ ਕੋ ਚੂੜੀ ਬਣਵਾਈ ਸੀ।
ਕਿੱਥੇ ਹੈ ਚੂੜੀ?
ਉਹ ਸੁਨਿਆਰੇ ਕੋਲ ਆ।
ਚੂੜੀ ਵੀ ਸੁਨਿਆਰੀ ਕੋ ਤੇ ਪੈਸੇ ਵੀ ਸੁਨਿਆਰੇ ਕੋ।
ਉਹ ਕਹਿੰਦਾ ਸੀ ਤੈਨੂੰ ਪਤਾ ਪੈਸੇ ਦੇਣੇ ਹੁੰਦੇ ਆ।
ਇਹ ਕਿਹੜਾ ਸੁਨਿਆਰਾ ਜਿਹੜਾ ਫੁੱਲ ਪੇਮੈਂਟ ਪਹਿਲੋਂ ਲੈਂਦਾ ਤੇ ਚੀਜ਼ ਵੀ ਨਹੀਂ ਦਿੰਦਾ?
ਅ, ਨਹੀਂ ਉਹ ਮੈਂ ਬਣਵਾ
ਮੈਨੂੰ ਦੱਸੋ, ਨੂੰਹ ਸੱਸ ਰਲ ਕੇ ਨਾ ਮੈਨੂੰ ਕਮਲਿਆ ਨਾ ਕਰੋ, ਮੈਨੂੰ ਸੱਚ ਗੱਲ ਦੱਸੋ, ਸੱਚ ਕੀ ਆ?
ਨਾ ਨਾ ਹੈ ਨਾ ਪੁੱਤ, ਦੱਸ ਤੇ ਸੱਚ, ਮੈਂ ਚੂੜੀ ਬੰਨੀ ਦਿੱਤੀ ਹੈ ਨਾ? ਹੈ ਨਾ ਚੂੜੀ ਬੰਨੀ ਦਿੱਤੀ ਪੁੱਤ, ਆਏ ਨੀ ਚੂੜੀ ਤੈਨੂੰ ਵਿਖਾ ਦਾਂਗੇ।
ਮੰਮੀ, ਮੈਂ ਕਿਹੜਾ ਜ਼ਿੰਦਗੀ 'ਚ ਕਦੀ ਸੋਨਾ ਨਹੀਂ ਖਰੀਦਿਆ?
ਪੈਸੇ ਦੇ ਕੇ ਚੀਜ਼ ਲਈਦੀ ਆ, ਇਹ ਨਹੀਂ ਕਿ ਪੈਸੇ ਵੀ ਦੇ ਦੋ ਤੇ ਚੀਜ਼ ਵੀ ਨਹੀਂ ਲਈਦੀ।
ਉਹ ਸੁਨਿਆਰਾ ਆਪਣਾ ਵਾਕਬ ਆ, ਤੂੰ ਪਾਗਲ ਹੋ ਗਿਆ ਤੂੰ?
ਤੇ ਫਿਰ ਦੁਰ ਫਿਟੇ ਮੂੰਹ ਇਹੋ ਜਿਹੇ ਵਾਕਫ ਦੇ ਜਿਹੜਾ ਪਹਿਲੋਂ ਪੈਸੇ ਲੈ ਗਿਆ।
ਲੈ ਪੁੱਤ, ਇਹ ਕਿੱਦਾਂ ਦੀ ਗੱਲ ਕੀਤੀ? ਹਜੇ ਬਾਕੀ ਪੈਸੇ ਰਹਿੰਦੇ ਦੇਣ ਵਾਲੇ। ਉਹ ਤਾਂ ਸੱਤਰ ਹਜ਼ਾਰ ਦੇ ਕੇ ਆਈ ਆ। ਉਹ ਸੱਤਰ ਹਜ਼ਾਰ ਚ ਚੂੜੀ ਥੋੜਾ ਬਣ ਜਾਂਦੀ ਆ। ਉਹਨੇ ਡੇਢ ਲੱਖ ਰੁਪਈਆ ਕਿਹਾ ਚੂੜੀ ਦਾ।
ਆਓ ਚੱਲੀਏ, ਲੈ ਕੇ ਆਈਏ, ਚਲੋ।
ਚੂੜੀ ਉਹ ਬਾਕੀ ਪੈਸੇ ਫਿਰ ਉਹਨੂੰ।
ਆਹ ਤੇ ਆਹੋ, ਤੇ ਦੇਣੇ ਆ ਨਾ, ਚਲੋ ਚੱਲੀਏ, ਮੈਂ ਦੇ ਦਿੰਦਾ।
ਨਹੀਂ, ਤੂੰ ਮੈਨੂੰ ਇੰਜ ਕਰ, ਬਾਕੀ ਪੈਸੇ ਦੇ ਦੇ, ਚੂੜੀ ਮੈਂ ਆਪੇ ਲਿਆਵਾਂਗੀ। ਤੂੰ ਕਿੱਥੇ ਜਾਏਂਗਾ? ਦੇ ਇਹਨੂੰ ਰੋਟੀ ਪਾਣੀ ਤੇ ਜਾਵੇ।
ਮੈਂ ਲੈ ਕੇ ਆਨੀ ਰੋਟੀ।
ਮੈਨੂੰ ਨਾ ਤੁਸੀਂ ਨਾ ਦੋਵੇਂ ਜਾਣੀਆਂ ਨਾ ਬੇਵਕੂਫ ਬਣਾਉਣ ਡੀਆਂ ਜੇ। ਮੈਂ ਐਡਾ ਨਿਆਣਾ ਨਹੀਂ ਹੈਗਾ, ਮੈਂ ਰੋਟੀ ਨੂੰ ਚੋਚੀ ਨਹੀਂ ਆਂਦਾ।
ਬਸ ਤੂੰ ਨਾ ਸੀਆਈਡੀ ਚ ਹੋਣਾ ਚਾਹੀਦਾ ਸੀ। ਆ ਨਿੱਕੀ ਨਿੱਕੀ ਗੱਲ, ਤੈਨੂੰ ਆਪਣੀ ਮਾਂ ਤੇ ਵਿਸ਼ਵਾਸ ਨਹੀਂ ਹੈਗਾ? ਉਹ ਡਰਦੀ ਤੈਨੂੰ ਵਿਚਾਰੀ ਤਦ ਨਹੀਂ ਸੀ ਦੱਸਣ ਦੀ ਕਿ ਪੈਸੇ ਤੇ ਸਾਰੇ ਮੈਂ ਵਰਤ ਲਏ ਆ।
ਪਤਾ ਨਹੀਂ ਕੀ ਕਰਦੇ ਤੁਸੀਂ, ਕੀ ਨਹੀਂ ਕਰਦੇ। ਜਾ ਚਾਹ ਲੈ ਕੇ ਆ।
ਦੇਖਾਂ ਕਿਸ ਤਰ੍ਹਾਂ ਪਾਣ ਡਈ ਹੈ ਮੇਰੇ ਜਵਾਈ ਨੂੰ ਆਪਣੇ ਹੱਥਾਂ ਤੇ। ਦੇਖੀ ਸਹੀ, ਪੈਸੇ ਤੇ ਮੈਂ ਤੇਰੀ ਅਲਮਾਰੀ ਚੋਂ ਕਢਾਵਾਂਗੀ। ਤੂੰ ਮੈਨੂੰ ਕੀ ਸਮਝਿਆ ਹੈ? ਤੇਰੀ ਨਹੀਂ ਮੈਂ ਚੱਲਣ ਦੇਣੀ, ਇਸ ਤਰ੍ਹਾਂ ਹੀ ਕਰਾਂਗੀ। ਨਿਕਲਣੇ ਤੇਰੀ ਅਲਮਾਰੀ ਚੋਂ ਹੀ ਹੈ, ਵੇਖ ਲਈ।
ਨਹੀਂ, ਮੈਂ ਕਿਰਨ ਸਾਹਮਣੇ ਨਾ ਗੱਲ ਨਹੀਂ ਸੀ ਤੁਹਾਡੇ ਨਾਲ ਬਹੁਤੀ ਬਹਿਸ ਚ ਪਾਉਣੀ ਚਾਹੁੰਦਾ।
ਹੂੰ।
ਸੱਚੀ ਸੱਚੀ ਗੱਲ ਦੱਸੋ, ਗੱਲ ਕੀ ਆ? ਕਿਉਂਕਿ ਜਦੋਂ ਮੈਂ ਪੈਸਿਆਂ ਦਾ ਨਾਂ ਲੈਂਦਾ ਨਾ, ਕਿਰਨ ਮੈਨੂੰ ਪੈਸੇ ਦੇ, ਇਹਦੇ ਨਾਲ ਹੀ ਰੰਗ ਉੱਡ ਜਾਂਦੇ ਆ। ਕਦੀ ਕਿਰਨ ਨੇ ਕਿਸੇ ਗੱਲ ਦੀ ਲਾਪਰਵਾਹੀ ਨਹੀਂ ਕੀਤੀ। ਐਵੇਂ ਨਹੀਂ ਮੈਂ ਉਹਨੂੰ ਪੈਸੇ ਫੜਾਉਂਦਾ, ਕਿਉਂਕਿ ਉਹ ਬਹੁਤ ਸਿੰਸੀਅਰ ਹੈਗੀ ਇਹਨਾਂ ਮਸਲਿਆਂ ਦੇ ਵਿੱਚ। ਪਰ ਇਸ ਟਾਈਮ ਉਹਦੇ ਰੰਗ ਉੱਡ ਜਾਂਦੇ ਸਾਰੇ, ਤੇ ਤੁਸੀਂ ਆ ਕੇ ਨਵਾਂ ਹੀ ਸੱਪ ਕੱਢ ਦਿੱਤਾ ਵਾ ਕਿ ਆਖੇ ਜੀ ਮੈਂ ਚੂੜੀ ਬਣਾਉਣੀ ਦੇ ਕੇ ਆਈ।
ਸੱਚੀ ਗੱਲ ਈ, ਚੂੜੀ ਬੰਨੀ ਦੇ ਕੇ ਆਈ ਆ। ਆ ਤੇਰੇ ਕੋਲ ਸਗੋਂ ਮੈਂ ਪੈਸੇ ਹੋਰ ਲੈਣੇ ਸੀ ਪੁੱਤ।
ਪੱਕੀ ਗੱਲ ਹੈ, ਚੂੜੀ ਬੰਨੀ ਦੇ ਕੇ ਆਏ? ਆ ਵੇਖ ਹੁਣ ਤੁਸੀਂ ਵੀ।
ਅ, ਨਹੀਂ ਨਹੀਂ, ਉਹ ਗਰਮੀ ਬੜੀ ਆ ਨਾ, ਇਧਰੋਂ ਗਰਮ ਹਵਾ ਆਣ ਡਈ ਆ, ਉਹ ਤਦ ਕਰਕੇ ਮੈਨੂੰ ਪਸੀਨਾ ਆ ਗਿਆ ਸੀ। ਇਹ ਸੱਚੀ।
ਏਸੀ ਲੱਗੇ ਚ ਤੁਹਾਨੂੰ ਪਸੀਨਾ ਆਉਣ ਡਿਆ। ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਸ਼ਾਮ ਨੂੰ ਤਿਆਰੀ ਰੱਖਿਓ, ਮੈਂ ਤੁਹਾਡੇ ਨਾਲ ਜਾਊਂਗਾ ਚੂੜੀ ਲੈਣ, ਤੁਸੀਂ ਇਕੱਲੇ ਨਾ ਜਾਇਓ, ਠੀਕ ਹੈ?
ਹਾਂ।
ਤੇ ਕਿਹਨੂੰ, ਸ਼ਿੰਦੇ ਨੂੰ ਦਿੱਤੀ ਬੰਨੀ?
ਅ, ਨਹੀਂ ਨਹੀਂ, ਉਹ ਛਿੰਦਾ ਕਿਤੇ ਗਿਆ ਸੀ ਆਪਣੇ ਟੱਬਰ ਨਾਲ ਕਿਤੇ।
ਹਾਂ, ਕਿਹਨੂੰ ਦਿੱਤੀ ਹੈ?
ਉਹ ਉਹ ਅਗਲੇ ਗਾਂਹ ਮੋੜ ਤੇ ਜਾ ਕੇ ਇੱਕ ਹੋਰ ਸੁਨਿਆਰਾ ਨਵਾਂ ਖੁੱਲਿਆ।
ਨਾਲੇ ਤੁਸੀਂ ਮੈਨੂੰ ਕਹਿ ਕੇ ਹਟੇ ਕਿ ਵਾਕਬ ਨੂੰ ਦਿੱਤੀ ਆ, ਨਾਲੇ ਨਵਾਂ ਖੁੱਲਿਆ
ਅ, ਪੁੱਤ ਜਦੋਂ ਬਾਹਰ ਜਾਈਦਾ ਉਹ ਵੀ ਤਾਂ ਸਤਿ ਸ਼੍ਰੀ ਅਕਾਲ ਬੁਲਾਉਂਦਾ ਨਾ, ਕਹਿੰਦਾ ਸਤਿ ਸ਼੍ਰੀ ਅਕਾਲ ਭੈਣ ਜੀ।
ਤੇ ਜਾਣ ਪਹਿਚਾਣ ਦਾ ਹੋ ਗਿਆ, ਤੇ ਸੱਤਰ ਹਜ਼ਾਰ ਵੀ ਲੈ ਗਿਆ ਤੇ ਚੂੜੀ ਵੀ ਨਹੀਂ ਦਿੱਤੀ। ਵਾਹ। ਸ਼ਾਮ ਨੂੰ ਤਿਆਰੀ ਰੱਖਿਓ, ਮੈਂ ਨਾਲ ਜਾਣਾ। ਤੇ ਦੂਸਰੀ ਗੱਲ ਇਹ ਕਿ ਮੈਂ ਚੱਲਿਆ ਪਿੰਡ, ਤੇ ਉਹ ਚਾਬੀ ਫੜਾਓ, ਮੈਂ ਘਰੋਂ ਹੋ ਕੇ ਆਵਾਂ।
ਅੱਛਾ ਅੱਛਾ ਅੱਛਾ। ਅਮ, ਹਾਂ ਕਰੋ ਹੋਵੇਂ। ਨਾਲੇ ਮੇਰੀ ਗੱਲ ਸੁਣੋ, ਉਹ ਪੈਸੇ ਲੈਂਦੇ ਤੂੰ?
ਉਹੀ ਲੈਣ ਚੱਲਿਆ।
ਹਾਂ, ਚਾਬੀ ਪੁੱਤ ਮੇਰੀ ਅਲਮਾਰੀ 'ਚ ਪਈ ਆ।
ਇਹ ਤੇ ਅਲਮਾਰੀ ਚੋਂ ਚਾਬੀ ਲੈਣ ਚੱਲਿਆ ਤੇ ਉੱਥੇ ਤੇ ਪੈਸੇ ਪਏ ਆ। ਇਹਨੇ ਪੈਸੇ ਕੱਢ ਲਏ ਤੇ ਸਾਰੀ ਗੇਮ ਹੀ ਪੁੱਠੀ ਪੈ ਜਾਣੀ।
ਇਹ ਕੰਮ ਗਲਤ ਹੁੰਦਾ ਪਿਆ, ਮੈਨੂੰ ਰੋਕਣਾ ਪੈਣਾ ਗੋਲਡੀ ਨੂੰ ਭੇਜ ਜਾਣ ਤੋਂ, ਨਾ ਜਾਵੇ ਪਿੰਡ। ਇਹਨੂੰ ਕਹਿੰਦੀ ਹਾਂ ਤੂੰ ਅੱਜ ਨਾ ਜਾ।
ਤੂੰ ਲੈ ਆਇਆ ਚਾਬੀ?
ਉਹ ਪੁੱਤ ਰਹਿਣ ਦੇ, ਅੱਜ ਨਾ ਜਾ, ਛੱਡ ਪਰੇ, ਮੇਰਾ ਨਹੀਂ ਦਿਲ ਕਰਦਾ ਤੈਨੂੰ ਭੇਜਣ ਤੇ।
ਭੈਣ ਜੀ,
ਮੈਨੂੰ ਮੈਨੂੰ
ਕੱਲ੍ਹ ਚੱਲ ਜਾਈਂ।
ਅੱਗੇ ਹੀ ਬੜੇ ਦਿਨ ਹੋ ਗਏ ਜੇ।
ਨਾ ਬੜਾ ਜ਼ਰੂਰੀ ਕੰਮ ਹੈਗਾ ਉੱਥੇ, ਮੈਂ ਕਿਸੇ ਹੋਰ ਬੰਦਿਆਂ ਨੂੰ ਵੀ ਟਾਈਮ ਦਿੱਤਾ, ਮੈਂ ਉਹਨਾਂ ਨੂੰ ਮਿਲਣਾ ਵਾ ਤੇ ਉਹ ਤੇ ਉੱਥੇ ਆ ਕੇ ਖਲੋਤੇ ਆ।
ਤੂੰ ਕੱਲ੍ਹ ਚੱਲ ਜਾਈਂ, ਉਹਨੂੰ ਕਹਿ ਦੇ ਮੈਂ ਕੱਲ੍ਹ ਆਵਾਂਗਾ, ਅੱਜ ਗਰਮੀ ਬੜੀ ਹੈ।
ਨਹੀਂ, ਅੱਜ ਜਾਣਾ ਮੇਰਾ ਬਹੁਤ ਜ਼ਰੂਰੀ ਹੈਗਾ ਵਾ ਉੱਥੇ।
ਹਾਂ, ਕਹਿ ਦੇਣਾ ਆਕਾਸ਼ ਵੀ ਠੀਕ ਨਹੀਂ ਹੈਗੀ।
ਓਏ ਉੱਥੇ ਬੰਦੇ ਮੈਨੂੰ ਉਡੀਕਣ ਡਏ ਆ, ਉਹ- ਉਹਨਾਂ ਨੇ ਕਿਹੜਾ ਕੱਲ੍ਹ ਸਵੇਰੇ ਦੱਸ ਦਿੰਦਾ।
ਨਾਲੇ ਭੈਣ ਜੀ, ਗੱਲ ਪਤਾ ਕੀ ਆ, ਅੱਗੇ ਪੈਸੇ ਜਿਹੜੇ ਉਹਨੇ ਸਾਨੂੰ ਲੇਟ ਦੇਣ ਡਿਆ, ਹੁਣ ਤਾਂ ਕੱਲ ਦਾ ਉਹਦਾ ਫੋਨ ਆਂਡਿਆ ਕਿ ਆ ਕੇ ਪੈਸੇ ਲੈ ਜਾਓ, ਕੱਲ ਵੀ ਨਹੀਂ ਆਪਾਂ ਲੈਣ ਗਏ।
ਚਲਾਓ, ਬਹੁਤੀ ਗੱਲ ਚ ਕਾਹਨੂੰ ਪੈਣਾ, ਆਓ।
ਤੇ ਜੇ ਆਹੋ, ਜਾ ਲੈ ਕੇ ਆ।
ਤੁਹਾਡੀ ਅਲਮਾਰੀ 'ਚ ਰੱਖੇ ਆ?
ਆਹੋ ਆਹੋ, ਮੇਰੀ ਅਲਮਾਰੀ 'ਚ ਪਏ ਆ। ਭੈਣ ਜੀ, ਉਹਨੇ ਫਿਰ ਪੈਸੇ ਨਹੀਂ ਸੀ ਦੇਣੇ।
ਪਤਾ ਨਹੀਂ ਯਾਰ ਕੀ ਇਹਨਾਂ ਦੇ ਨਾ ਕੋਈ ਖਿਚੜੀ ਪਕਣ ਡਈ, ਮੈਨੂੰ ਨਾ ਸਮਝ ਨਹੀਂ ਆਉਣ ਡਈ। ਕਿੱਥੇ ਰੱਖੀ ਚਾਬੀ?
ਇੱਥੇ ਖਾਨੇ 'ਚ ਪਈ ਉਹ ਚਾਬੀ, ਆ ਵੇਖ ਲਾ।
ਚਾਬੀ?
ਆ ਮੈਂ ਤਾਂ ਦੋ ਦਿਨ ਹੋ ਗਏ ਅਲਮਾਰੀ ਵੀ ਨਹੀਂ ਵੇਖੀ ਆਪਣੀ।
ਪੈਸੇ ਤੇ ਆ ਪਏ ਆ, ਇਹ ਕਿਉਂ ਝੂਠ ਮਾਰੀ ਜਾਂਦੇ? ਪੈਸੇ ਵੀ ਉਹ ਜਿਹੜੇ ਮੈਂ ਦਿੱਤੇ ਸੀਗੇ। ਐਵੇਂ ਨਹੀਂ ਕਿਰਨ ਦੇ ਰੰਗ ਉੱਡਣ ਡਏ, ਕੋਈ ਖਿਚੜੀ ਪੱਕਣ ਡਈ ਆ ਇਹਨਾਂ ਦੀ।
ਵੇ ਲੱਭੀ ਮੁੰਡਿਆ ਚਾਬੀ ਕਿ ਨਹੀਂ ਲੱਭੀ ਕਿ ਮੈਂ ਆਵਾਂ ਕਿ?
ਲੱਭ ਗਿਆ, ਹੋਰ ਬੜਾ ਕੁਝ ਲੱਭਿਆ, ਮਿਲ ਗਈ ਚਾਬੀ।
ਅੱਛਾ, ਕਿਤੇ ਝਾਈ ਨੇ ਨਾ ਰੱਖਤੀ ਹੋਵੇ, ਮੈਂ ਕਿਹਾ।